ਦੇਖੋ, ਮੈਨੂੰ ਅੱਜ ਬਹੁਤ ਮਾਣ, ਗਰਵ ਮਹਿਸੂਸ ਹੋ ਰਿਹਾ ਹੈ ਕਿ ਮੈਂ ਉਸ ਲੀਡਰ ਨਾਲ ਹਾਂ ਜਿਨੇ ਇੱਕ ਵਾਰੀ ਨਹੀਂ, ਦੋ ਵਾਰੀ ਮੁੱਖ ਮੰਤਰੀ ਦੀ ਕੁਰਸੀ ਨੂੰ ਜਿਹੜੀ ਲੱਤ ਹੈ ਉਹ ਮਾਰੀ ਹੈ। ਪਹਿਲਾਂ ਵੀ ਉਹਨਾਂ ਰਿਜ਼ਾਈਨ ਦਿੱਤਾ ਤੇ ਅੱਜ ਦੁਬਾਰਾ ਫਿਰ ਰਿਜ਼ਾਈਨ ਦਿੱਤਾ। ਉਹ ਇਸ ਕਰਕੇ ਕਿਉਂਕਿ ਬੀਜੇਪੀ ਜਿਹੜੀ ਪਾਰਟੀ ਹੈ ਜਾਂ ਜਿਹੜੀ ਭਾਜਪਾ ਸਰਕਾਰ ਹੈ, ਉਹਨਾਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਅਸੀਂ ਵੋਟਾਂ ਦੇ ਨਾਲ ਦਿੱਲੀ 'ਚ ਅਸੀਂ ਹਰਾ ਨਹੀਂ ਪਾਵਾਂਗੇ, ਕਿਉਂਕਿ ਸਭ ਤੋਂ ਵੱਡੀ ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਕ੍ਰੈਡੀਬਿਲਟੀ ਹੈ, ਉਹ ਉਹਨਾਂ ਦੀ ਇਮਾਨਦਾਰੀ ਹੈ। ਇਮਾਨਦਾਰੀ ਕਰਕੇ ਬਿਨਾਂ ਪੈਸੇ ਤੋਂ, ਬਿਨਾਂ ਮਸ਼ੀਨਰੀ ਤੋਂ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਨਹੀਂ, ਦੋ ਵਾਰ ਨਹੀਂ, ਤਿੰਨ ਵਾਰੀ ਬੀਜੇਪੀ ਨੂੰ ਦਿੱਲੀ ਦੇ ਵਿੱਚ ਢਾਇਆ ਹੈਗਾ। ਉਸੇ ਇਮਾਨਦਾਰੀ ਤੇ ਬੀਜੇਪੀ ਜਿਹੜਾ ਡੈਂਟ ਪਾਉਣਾ ਚਾਹੁੰਦੀ ਹੈ, ਉਹ ਛਵੀ ਨੂੰ ਜਿਹੜਾ ਖਰਾਬ ਕਰਨਾ ਚਾਹੁੰਦੀ ਹੈ। ਹਾਲਾਂਕਿ ਇਮਾਨਦਾਰੀ ਦਾ ਸਰਟੀਫਿਕੇਟ ਕਿ ਬੀਜੇਪੀ ਕਿਸ ਤਰ੍ਹਾਂ ਸੀਬੀਆਈ ਨੂੰ ਵਰਤ ਕੇ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਰੱਖਣਾ ਚਾਹੁੰਦੀ ਸੀ, ਪੋਲੀਟੀਕਲੀ ਮੋਟੀਵੇਟਡ ਕੇਸ ਸੀ, ਉਹ ਮਾਨਯੋਗ ਅਦਾਲਤ ਨੇ ਵੀ ਆਪਣੇ ਫੈਸਲੇ ਦੇ ਵਿੱਚ ਕਿਹਾ ਕਿ ਬੀਜੇਪੀ ਦਾ ਤੋਤਾ, ਪਿੰਜਰੇ ਦਾ ਤੋਤਾ ਬਣ ਕੇ ਜਿਹੜੀ ਸੀਬੀਆਈ ਜਿਹੜੀ ਹੈ ਉਹ ਕੰਮ ਕਰ ਰਹੀ ਹੈ। ਪਰ ਮੈਂ ਅਰਵਿੰਦ ਕੇਜਰੀਵਾਲ ਜੀ ਦੇ ਫੈਸਲੇ ਦਾਦ ਦਿੰਦਾ, ਜਿਨ੍ਹਾਂ ਨੇ ਕਿਹਾ ਵੀ ਠੀਕ ਹੈ, ਕੋਰਟ ਤੋਂ ਸਾਨੂੰ ਸਰਟੀਫਿਕੇਟ ਮਿਲ ਗਿਆ, ਪਰ ਮੈਂ ਲੋਕਾਂ ਚੋਂ ਨਿਕਲਿਆ ਹੋਇਆ ਲੀਡਰ ਹਾਂ, ਮੈਂ ਲੋਕਾਂ ਦੀ ਕਚਹਿਰੀ ਜਾ ਕੇ ਵੋਟਾਂ ਮੰਗੂਗਾ ਤੇ ਲੋਕ ਫੈਸਲਾ ਕਰਨ ਵੀ ਇਮਾਨਦਾਰ ਹੈ ਕਿ ਬੇਈਮਾਨ। ਤੇ ਮੈਨੂੰ ਪੂਰੀ ਉਮੀਦ ਹੈ ਵੀ ਪਿਛਲੀ ਵਾਰ ਤਾਂ 62 ਸੀਟਾਂ ਆਈਆਂ ਸੀਗੀਆਂ, ਐਤਕੀ ਉਦੋਂ ਵੀ ਵੱਡਾ ਮੈਂਡੇਟ ਦਿੱਲੀ ਦੇ ਜਿਹੜੇ ਲੋਕ ਨੇ ਉਹ Aam Aadmi Party ਦੇ ਹੱਕ 'ਚ ਦੇਣਗੇ, ਕਿਉਂਕਿ ਉਹ ਲੋਕ ਜਾਣਦੇ ਆ ਕਿ ਅਰਵਿੰਦ ਕੇਜਰੀਵਾਲ ਜੀ ਜਦੋਂ ਤੋਂ ਕਹਿ ਲਓ ਵੀ ਰਾਜਨੀਤੀ ਤੋਂ ਪਹਿਲਾਂ ਵੀ, ਜਦੋਂ ਤੋਂ ਇਨਕਮ ਟੈਕਸ ਕਮਿਸ਼ਨਰ ਦੀ ਕੁਰਸੀ ਤੇ ਬੈਠੇ ਜਾਂ ਆਈਆਰਐਸ ਬਣੇ, ਉਦੋਂ ਤੋਂ ਹੀ ਉਹਨਾਂ ਨੇ ਇਮਾਨਦਾਰੀ ਨਾਲ ਤੇ ਸਮਾਜ ਦੀ, ਦੇਸ਼ ਦੀ ਸੇਵਾ ਭਾਵਨਾ ਦੇ ਨਾਲ ਕੰਮ ਹੈ ਜਿਹੜਾ ਉਹ ਕੀਤਾ। ਤੁਸੀਂ ਦੱਸੋ ਨਹੀਂ, ਅੱਜ ਇੱਥੇ ਕਿੰਨੇ ਅਫਸਰ ਨੇ, ਕਿਹੜਾ ਇਨਕਮ ਟੈਕਸ ਕਮਿਸ਼ਨਰ ਜਿਹਨੇ ਕਹਿ ਲਓ ਕੋਈ ਅੱਜ ਕੋਈ ਉਦੋਂ ਵੱਡੀ ਕੁਰਸੀ ਤੇ ਬਿਠਾਉਂਦਾ ਹੋਵੇ ਤਾਂ ਦਾ ਬੰਦਾ ਰਿਜ਼ਾਈਨ ਕਰ ਦਿੰਦਾ, ਜਿਹਨੂੰ ਕਹਿ ਦਈਏ ਵੀ ਭਾਈ ਕੱਲ ਨੂੰ ਤੈਨੂੰ ਐਮਪੀ ਦੀ ਇਲੈਕਸ਼ਨ ਲੜਾਉਣੀ ਹੈ, ਕੱਲ ਨੂੰ ਤੈਨੂੰ ਮੰਤਰੀ ਬਣਾਉਣਾ, ਉਹ ਤਾਂ ਠੀਕ ਹੈ, ਬੜੇ ਬੀਜੇਪੀ 'ਚ ਵੀ ਚਲੇ ਜਾਂਦੇ ਆ। ਇਦਾਂ ਦਾ ਕੋਈ ਬੰਦਾ ਹੋਊਗਾ ਵੀ ਜਿਹੜਾ ਇਨਕਮ ਟੈਕਸ ਦੀ ਕਮਿਸ਼ਨਰ ਦੀ ਕੁਰਸੀ ਤੋਂ ਇਸ ਕਰਕੇ ਰਿਜ਼ਾਈਨ ਦੇਵੇ ਵੀ ਮੈਂ ਜਾ ਕੇ ਮਦਰ ਟਰੇਸਾ ਦੇ ਨਾਲ ਕੰਮ ਕਰਨਾ, ਵੀ ਮੈਂ ਆਪਦੀ ਐਨਜੀਓ ਬਣਾ ਕੇ ਕੰਮ ਕਰਨਾ? ਉਹ ਇੱਕ ਇਮਾਨਦਾਰ ਵਿਅਕਤੀ ਹੀ ਜਿਹੜਾ ਉਹ ਕਰ ਸਕਦਾ। 1996 ਚ ਅਰਵਿੰਦ ਕੇਜਰੀਵਾਲ ਜੀ ਨੇ ਰਿਜ਼ਾਈਨ ਦਿੱਤਾ ਹੈਗਾ, ਰਮਨ ਮੈਗਸੇਸੇ ਅਵਾਰਡ ਮਿਲਿਆ, ਆਰਟੀਆਈ ਦੀ ਜਿਹੜੀ ਉਹਨਾਂ ਨੇ ਲੜਾਈ ਜਿਹੜੀ ਹੈ ਉਹ ਲੜੀ। ਰਾਜਨੀਤੀ 'ਚ ਜਾ ਤਾਂ 2011-12 ਦੇ ਵਿੱਚ ਜਾ ਕੇ ਅਰਵਿੰਦ ਕੇਜਰੀਵਾਲ ਜੀ ਆਉਂਦੇ ਆ। ਸੋ 14-15 ਸਾਲ ਸੰਘਰਸ਼ ਕੀਤਾ, ਲੋਕਾਂ ਦੀ ਸੇਵਾ ਕੀਤੀ। ਰਾਜਨੀਤੀ 'ਚ ਆਉਣਾ ਤਾਂ ਕਹਿ ਲਓ ਵੀ ਇੱਕ ਮਜਬੂਰੀ ਜਿਹੜੀ ਆ ਉਹ ਬਣ ਗਈ। ਸੋ ਇੰਨਾ ਇਮਾਨਦਾਰ ਵਿਅਕਤੀ ਜਿਹਨੇ ਕੇਵਲ ਤੇ ਕੇਵਲ ਸੇਵਾ ਭਾਵਨਾ, ਲੋਕਾਂ ਦੀ ਸੇਵਾ ਕੀਤੀ ਹੋਵੇ, ਉਸ ਤੇ ਤੁਸੀਂ ਦਾਗ ਲਾਉਣਾ। ਸੋ ਉਸੇ ਇਮਾਨਦਾਰੀ ਕਰਕੇ ਲੋਕਾਂ ਨੇ ਜਿਹੜੀ ਆਰਟੀਆਈ ਕਹਿ ਲਓ ਵੀ ਜਿਹੜੀ ਇਨਕਮ ਟੈਕਸ ਕਮਿਸ਼ਨਰ ਵੇਲੇ ਵੀ ਸੀ ਤੇ ਜਿਹੜੀ ਨਾਲ ਤਿੰਨ ਵਾਰੀ ਮੁੱਖ ਮੰਤਰੀ ਵੀ ਬਣੇ, ਉਸੇ ਇਮਾਨਦਾਰੀ ਦਾ ਬੀਜੇਪੀ ਨੂੰ ਜਿਹੜਾ ਡਰ ਹੈ, ਜਿਹੜਾ ਖੌਫ ਹੈ। ਸੋ ਜਿਹਦੇ ਕਰਕੇ ਕੇਵਲ ਤੇ ਕੇਵਲ ਪੋਲੀਟੀਕਲੀ ਮੋਟੀਵੇਟਡ ਕੇਸ ਹੈ ਜਿਹੜੇ ਉਹ ਪਾਏ ਗਏ ਤੇ ਇਸੇ ਕਰਕੇ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਰਿਜ਼ਾਈਨ ਹੈ ਉਹ ਦਿੱਤਾ ਕਿ ਮੈਂ ਲੋਕਾਂ ਦੇ ਵਿੱਚ ਜਾਊਂਗਾ, ਤੇ ਲੋਕ ਫੈਸਲਾ ਕਰਨ ਵੀ ਮੈਂ ਇਮਾਨਦਾਰ ਆ ਕਿ ਬੇਈਮਾਨ। ਤੇ ਮੈਂ ਦੁਬਾਰਾ ਕਹਿਣਾ ਵੀ ਪਿਛਲੀ ਵਾਰੀ 62 ਸੀਟਾਂ ਆਈਆਂ ਸੀ, ਉਦੋਂ ਹੀ ਵੱਡਾ ਮੈਂਡੇਟ ਜਿਹੜਾ ਦਿੱਲੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਜਿਹੜਾ ਉਹ ਸੁਣਾਉਣਾ।